ਚ ਲਿਖਿਆ, ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਆ। ਉਹ ਬੁਰਜ ਆ, ਅਸੀਂ ਭੱਜ ਕੇ ਉਹਦੇ ਵਿੱਚ ਵੜਨਾ ਆ। ਉਹਨੇ ਖੰਭ ਖੋਲੇ ਆ, ਅਸੀਂ ਉਹਦੇ ਖੰਭਾਂ ਦੇ ਵਿੱਚ ਵੜਨਾ ਆ, ਅਸੀਂ ਪਨਾਹ ਲੈਣੀ ਆ। ਉਹ ਪਨਾਹ ਦੇਣ ਦੇ ਲਈ ਰੈਡੀ ਆ, ਪਰ ਕਈ ਉਹਦੇ ਖੰਭਾਂ ਦੇ ਪਿੱਛੋਂ ਦੀ ਲੰਘ ਜਾਂਦੇ, ਕਹਿੰਦੇ ਅਸੀਂ ਇਹਦੇ ਖੰਭਾਂ ਹੇਠ ਆਉਣਾ ਨਹੀਂ। ਫਿਰ ਨੁਕਸਾਨ ਵੀ ਉਹਨਾਂ ਦਾ ਹੀ ਹੁੰਦਾ ਆ। ਅੱਜ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪਾਸਟਰਸ ਪ੍ਰਾਰਥਨਾ ਕਰਕੇ ਕਹਿੰਦੇ ਜੀ ਅਸੀਂ ਰੋਗੀਆਂ ਨੂੰ ਚੰਗੇ ਕਰ ਦਿੰਨੇ ਆ, ਅਸੀਂ ਮੁਰਦਿਆਂ ਨੂੰ ਜੀਂਦੇ ਕਰ ਦਿੰਨੇ ਆ, ਅਸੀਂ ਲੰਗੜਿਆਂ ਨੂੰ ਤੋਰ ਦਿੰਨੇ ਆ। ਕਹਿੰਦੇ ਹੁੰਦੇ ਅਧੂਰਾ ਗਿਆਨ ਖਤਰਨਾਕ ਆ। ਜਾਂ ਤੇ ਫਿਰ ਜਿਹੜੇ ਇਦਾਂ ਕਹਿੰਦੇ ਆ ਉਹ ਪੂਰਾ ਪੂਰਾ ਪ੍ਰੋਗਰਾਮ ਵੇਖਿਆ ਕਰਨ ਤੇ ਜਾਂ ਫਿਰ ਨਾ ਵੇਖਿਆ ਕਰਨ, ਜਾਂ ਤਾਂ ਗੱਲ ਪੂਰੀ ਕਰਿਆ ਕਰਨ ਤੇ ਜਾਂ ਫਿਰ ਨਾ ਕਰਿਆ ਕਰਨ। ਪਾਸਟਰ ਕਦੀ ਵੀ ਇਦਾਂ ਨਹੀਂ ਕਹਿੰਦੇ ਕਿ ਅਸੀਂ ਰੋਗੀਆਂ ਨੂੰ ਚੰਗੇ ਕਰਦੇ ਆ। ਜਿੰਨੇ ਵੀ ਪਾਸਟਰ ਆ ਉਹ ਕਹਿੰਦੇ ਅਸੀਂ ਪ੍ਰਾਰਥਨਾ ਕਰਦੇ ਆ ਤੇ ਯਿਸੂ ਨਾਮ 'ਚ ਰੋਗੀ ਚੰਗੇ ਹੁੰਦੇ ਆ। ਹਾਲੇਲੂਇਆ। ਫਿਰ ਇੱਕ ਹੋਰ ਬੜਾ ਉਹ ਖੌਰੂ ਪਾਉਂਦੇ ਆ, ਜੇ ਕ੍ਰਿਸਚਨਾਂ ਦਾ ਰੱਬ ਐਡਾ ਹੀ ਵੱਡਾ ਆ, ਫਿਰ ਇਟਲੀ 'ਚ ਲੋਕੀ ਕਾਹਤੇ ਮਰੀ ਜਾਂਦੇ ਆ? ਫਿਰ ਅਮਰੀਕਾ 'ਚ ਲੋਕੀ ਕਾਹਤੇ ਮਰੀ ਜਾਂਦੇ ਆ? ਲੋਕਾਂ ਦੇ ਮਰਨ ਦੇ ਨਾਲ ਰੱਬ ਨੇ ਛੋਟਾ ਨਹੀਂ ਹੋਣਾ, ਉਹਨੇ ਵੱਡਾ ਹੀ ਰਹਿਣਾ, ਉਹ ਹੈ ਹੀ ਵੱਡਾ। ਬਚਣੇ ਉਹੀ ਆ ਜਿਹੜੇ ਉਹਦੇ ਆਖੇ ਲੱਗਣਗੇ। ਅਮਰੀਕਾ 'ਚ ਰਹਿਣ ਵਾਲੇ ਸਾਰੇ ਧਰਮੀ ਨਹੀਂ ਆ, ਸਾਰੇ ਰੱਬ ਦੇ ਪ੍ਰੇਮੀ ਨਹੀਂ ਆ। ਜਿੰਨਾ ਪਾਪ ਅਮਰੀਕਾ ਦੇ ਵਿੱਚ ਆ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਵੀ ਨਾ ਹੋਵੇ। ਇਸ ਲਈ ਲੋਕਾਂ ਦੇ ਪਾਪਾਂ ਦਾ ਕਰਕੇ ਉਹ ਮਰਦੇ ਆ, ਇਸ ਕਰਕੇ ਨਹੀਂ ਉਹ ਮਰਦੇ ਕਿ ਉਹ ਕ੍ਰਿਸਚੀਅਨ ਆ। ਤੇ ਕਿਹੜਾ ਰਿਲੀਜਨ ਆ ਜਿਹਦੇ ਵਿੱਚ ਲੋਕੀ ਨਹੀਂ ਮਰਦੇ? ਕਈ ਭੈਣ ਭਰਾ ਸਾਨੂੰ ਆਣ ਕੇ ਮਿਲਦੇ ਆ, ਕਹਿੰਦੇ ਪਾਸਟਰ ਜੀ ਸਾਡੇ ਫਲਾਨੇ ਦੀ ਮੌਤ ਹੋ ਗਈ, ਸਾਡੇ ਪਿੰਡ ਵਾਲਿਆਂ ਨੇ ਤਾਨੇ ਮਾਰ ਮਾਰ ਕੇ ਸਾਨੂੰ ਮਾਰਨ ਤੱਕ ਲੈ ਆਂਦਾ। ਕਹਿੰਦੇ ਜੇ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਫਿਰ ਤੁਹਾਡਾ ਫਲਾਨਾ ਕਿਉਂ ਮਰ ਗਿਆ? ਮੈਂ ਕਿਹਾ ਉਹਨਾਂ ਨੂੰ ਪੁੱਛੋ ਵੀ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਬੈਠੇ ਆ। ਜਿਹੜਾ ਆਇਆ ਉਹਨੇ ਜਾਣਾ ਹੀ ਆ। ਰਾਜੇ ਰੰਕ ਫਕੀਰ ਸਭ ਗਏ ਆ ਤੇ ਸਭ ਨੇ ਜਾਣਾ ਆ। ਇਹ ਕੋਈ ਗੱਲਾਂ ਅਕਲ ਵਾਲੀਆਂ ਨਹੀਂ ਆ, ਤੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਉਹਨਾਂ ਦੀਆਂ ਗੱਲਾਂ ਤੇ ਗੌਰ ਕਰਨ ਦੀ ਵੀ ਲੋੜ ਨਹੀਂ। ਮੂਰਖਾਂ ਤੇ ਸਿਆਣਿਆਂ ਦੀ ਆਪਸ ਵਿੱਚ ਕੋਈ ਜੋਟੀ ਨਹੀਂ ਹੁੰਦੀ। ਤੇ ਬਚਨ ਵੀ ਆਪਾਂ ਨੂੰ ਏਦਾਂ ਹੀ ਕਹਿੰਦਾ ਆ, ਕਹਿੰਦਾ ਟੇਢੀ ਪੀੜ੍ਹੀ ਤੋਂ ਆਪਣੇ ਆਪ ਨੂੰ ਵੱਖ ਰੱਖ। ਇਹ ਸਭ ਟੇਢੀ ਪੀੜ੍ਹੀ ਵਾਲੇ ਤੇ ਪੁੱਠੇ ਬੁੱਲਾਂ ਵਾਲੇ ਲੋਕ ਆ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ।
ਜਿਹੜੇ ਧਰਮੀ ਆ ਨਾ, ਚਾਹੇ ਉਹ ਛੁਪੇ ਹੋਏ ਹੋਣ, ਚਾਹੇ ਉਹ ਉਜਾਗਰ ਹੋਣ, ਚਾਹੇ ਉਹ ਹਿੰਦੀ ਬੋਲਦੇ ਹੋਣ, ਉਰਦੂ ਬੋਲਦੇ ਹੋਣ, ਪੰਜਾਬੀ ਜਾਂ ਫਸਕੋ ਬੋਲਦੇ ਹੋਣ, ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਸਦਾ ਬਣੀ ਰਹਿੰਦੀ ਆ। ਚਾਹੇ ਉਹ ਘਰਾਂ ਦੇ ਵਿੱਚ ਹੋਣ, ਨਦੀਆਂ ਨਾਲਿਆਂ ਦੇ ਉੱਤੇ ਬੈਠੇ ਹੋਣ ਜਾਂ ਪਹਾੜਾਂ ਦੇ ਉੱਤੇ ਹੋਣ, ਕੋਈ ਮਾਇਨੇ ਨਹੀਂ ਰੱਖਦਾ ਉਹ ਕਿਹੜੇ ਦੇਸ਼ ਦੇ ਵਿੱਚ ਆ। ਜਿੱਥੇ ਵੀ ਉਹ ਹੋਣਗੇ, ਵਚਨ ਦੇ ਵਿੱਚ ਲਿਖਿਆ, ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ, ਅੱਗ ਤੈਨੂੰ ਸਾੜ ਨਹੀਂ ਸਕੂਗੀ, ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹੋਵਾਂਗਾ। ਇੱਥੇ ਲਿਖਿਆ ਆ, ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਕਿਹਨੂੰ? ਜਿਹੜਾ ਪਰਮੇਸ਼ਵਰ ਦਾ ਭੈ ਮੰਨੇਗਾ। ਇਹ ਥੋੜੀ ਆ ਕਿ ਤੁਸੀਂ ਅਮਰੀਕਾ ਵਿੱਚ ਚਲੇ ਜਾਓਗੇ ਤਾਂ ਕਦੀ ਤੁਸੀਂ ਮਰਨਾ ਨਹੀਂ, ਤੁਸੀਂ ਕੈਨੇਡਾ ਚਲੇ ਗਏ ਤਾਂ ਕਦੀ ਤੁਸੀਂ ਮਰਨਾ ਨਹੀਂ। ਮਰਨਾ ਸਾਰਿਆਂ ਨੇ ਆ, ਪਰ ਮੌਤ ਰਾਈਟ ਟਾਈਮ ਤੇ ਆਵੇ ਤਾਂ ਫੱਬਦੀ ਆ। ਜਦੋਂ ਹੱਲੇ ਤੁਹਾਡੀ ਯਾਤਰਾ ਅੱਧੀ ਆ ਤੇ ਤੁਸੀਂ ਅੱਧ ਚੋਂ ਚਲੇ ਜਾਂਦੇ, ਉਦੋਂ ਥੋੜਾ ਔਖਾ ਲੱਗਦਾ ਆ। ਪਰ ਜੇ ਆਪਾਂ ਪਰਮੇਸ਼ਵਰ ਦੇ ਦੱਸੇ ਹੋਏ ਰਾਹ ਤੇ ਚੱਲੀਏ, ਪਾਪ ਤੋਂ ਤੌਬਾ ਕਰੀਏ, ਪ੍ਰਭੂ ਦੇ ਨਾਲ ਪ੍ਰੇਮ ਜਿਹੜਾ ਆ ਉਹ ਵਧਾ ਲਈਏ, ਪਵਿੱਤਰਤਾਈ ਦੇ ਵਿੱਚ ਚੱਲਣਾ ਸ਼ੁਰੂ ਕਰੀਏ, ਤਾਂ 91 ਜ਼ਬੂਰ ਦੇ ਅਖੀਰ 'ਚ ਲਿਖਿਆ, ਕਹਿੰਦਾ ਆਰਜਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ। ਕਹਿੰਦਾ ਤੇਰੀ ਇੰਨੀ ਉਮਰ ਕਰ ਦੂੰਗਾ ਕਿ ਤੂੰ ਉਮਰ ਦੇ ਨਾਲ ਰੱਜ ਜਾਏਗਾ, ਤੂੰ ਤ੍ਰਿਪਤ ਹੋ ਜਾਏਗਾ। ਹਾਂ ਵੀ ਜੀਣਾ ਜੀਣ ਦਾ ਆਨੰਦ ਆ ਗਿਆ, ਵਾਕਿਆ ਹੀ ਇੱਕ ਬੰਦੇ ਨੂੰ ਇੰਨਾ ਚਿਰ ਜੀਣਾ ਚਾਹੀਦਾ ਤੇ ਮੈਂ ਉਹ ਜੀ ਲਿਆ ਆ। ਕਹਿੰਦਾ ਤੇਰੀ ਨਿਸ਼ਾ ਕਰ ਦੂੰਗਾ, ਤੈਨੂੰ ਸੈਟੀਸਫਾਈ ਕਰਾ ਦੂੰਗਾ। ਹਾਲੇਲੂਇਆ। ਤੇ ਅਸੀਂ ਉਹ ਜਨ ਬਣਨਾ ਆ ਜਿਹਦੇ ਬਾਰੇ ਦੇ ਵਿੱਚ ਇਹ ਲਿਖਿਆ ਆ, ਤੇ ਅਸੀਂ ਸੈਟੀਸਫਾਈ ਹੋਣਾ ਆ ਲੰਮੇ ਜੀਵਨ ਦੇ ਨਾਲ। ਬੋਲ ਯਿਸੂ ਮਸੀਹ ਕੀ ਜੈ। ਆਓ ਆਪਾਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 41 ਨੰਬਰ ਅਧਿਆਏ, ਉਹਦੀ 10 ਤੋਂ 13 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਕਹਿੰਦਾ ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਹਾਂ। ਮੈਂ ਤੈਨੂੰ ਜ਼ੋਰ ਬਖਸ਼ਾਂਗਾ, ਹਾਂ ਮੈਂ ਤੇਰੀ ਸਹਾਇਤਾ ਕਰਾਂਗਾ, ਹਾਂ ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਸੰਭਾਲਾਂਗਾ। ਵੇਖੋ ਉਹ ਜੋ ਤੇਰੇ ਨਾਲ ਗੁੱਸੇ ਹਨ ਸ਼ਰਮਿੰਦੇ ਹੋਣਗੇ ਅਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣਗੇ, ਅਤੇ ਉਹ ਜੋ ਤੇਰੇ ਨਾਲ ਲੜਦੇ ਹਨ ਨਾ ਹੋਇਆਂ ਜਿਹੇ ਹੋ ਕੇ ਨਾਸ ਹੋ ਜਾਣਗੇ। ਜੋ ਤੇਰੇ ਨਾਲ ਝਗੜਦੇ ਹਨ ਤੂੰ ਉਹਨਾਂ ਨੂੰ ਭਾਲੇਂਗਾ ਪਰ ਪਾਏਂਗਾ ਨਾ। ਜੋ ਤੇਰੇ ਨਾਲ ਯੁੱਧ ਕਰਦੇ ਹਨ ਉਹ ਨਾ ਹੋਇਆਂ ਜਿਹੇ ਸਗੋਂ ਨੇਸਤੀ ਜਿਹੇ ਹੋਣਗੇ। ਮੈਂ ਯਹੋਵਾ ਤੇਰਾ ਪਰਮੇਸ਼ਵਰ ਤਾਂ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ। ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਨਾ ਡਰ ਹੇ ਯਾਕੂਬ ਕੀੜੇ, ਹੇ ਇਜ਼ਰਾਈਲ ਦੀ ਜੱਦ, ਮੈਂ ਤੇਰੀ ਸਹਾਇਤਾ ਕਰਾਂਗਾ। ਯਹੋਵਾ ਦਾ ਵਾਕ ਹੈ, ਤੇਰਾ ਛੁਟਕਾਰਾ ਦੇਣ ਵਾਲਾ ਇਜ਼ਰਾਈਲ ਦਾ ਪਵਿੱਤਰ ਪੁਰਖ ਹੈ। Hallelujah, hallelujah. ਇਹਦੋਂ ਵੱਡਾ ਐਵੀਡੈਂਸ ਕੀ ਚਾਹੀਦਾ ਕਿ ਉਹ ਸਾਨੂੰ ਸੰਭਾਲਣ ਵਾਲਾ ਤੇ ਬਚਾਉਣ ਵਾਲਾ ਪਰਮੇਸ਼ਵਰ ਆ। ਸਾਫ਼ ਸਾਫ਼ ਇੱਥੇ ਲਿਖ ਦਿੱਤਾ, ਕਹਿੰਦਾ ਨਾ ਡਰ ਤੇ ਨਾ ਹੀ ਘਬਰਾ, ਮੈਂ ਤੇਰੇ ਅੰਗ ਸੰਗ ਜੋ ਆ। ਜਦੋਂ ਵੀ ਡਰ ਲੱਗੇ ਉਦੋਂ ਇੱਕ ਮਿੰਟ ਲਈ ਨਹੀਂ, ਇੱਕ ਸੈਕਿੰਡ ਦੇ ਲਈ ਇਹ ਯਾਦ ਕਰਿਆ ਕਰੋ, ਪਰਮੇਸ਼ਵਰ ਮੇਰੇ ਨਾਲ ਆ। ਤੇ ਫਿਰ ਡਰ ਨੂੰ ਪੁੱਛਿਓ ਤੂੰ ਕਿੱਥੇ ਆ, ਉਹਨੇ ਕਹਿਣਾ ਹੈ ਨਹੀਂ, ਮੈਂ ਇੱਥੇ ਹੈ ਹੀ ਨਹੀਂ। ਜਦੋਂ ਵੀ ਡਰ ਲੱਗੇ, ਚਾਹੇ ਹਨੇਰੇ ਤੋਂ ਲੱਗੇ, ਚਾਹੇ ਦੁਸ਼ਟ ਆਤਮੇ ਤੋਂ ਲੱਗੇ, ਚਾਹੇ ਕਿਸੇ ਪ੍ਰੋਬਲਮ ਤੋਂ ਲੱਗੇ, ਕਿਸੇ ਬੰਦੇ ਤੋਂ ਲੱਗੇ, ਕਿਸੇ ਤੋਂ ਵੀ ਕੋਈ ਵੀ ਡਰ ਵਾਲੀ ਸਿਚੁਏਸ਼ਨ ਬਣੇ, ਤਾਂ ਉਦੋਂ ਇੱਕ ਸਕਿੰਟ ਦੇ ਵਿੱਚ ਇਹ ਯਾਦ ਕਰਨਾ ਕਿ ਪਰਮੇਸ਼ਵਰ ਨੇ ਕਿਹਾ ਮੈਂ ਤੇਰੇ ਨਾਲ ਆ, ਤਾਂ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਬਸ ਇੰਨਾ ਤੁਸੀਂ ਜਦੋਂ ਯਾਦ ਹੀ ਕਰੋਗੇ ਨਾ, ਤਾਂ ਡਰ ਤੁਹਾਡੀਆਂ ਜੂਹਾਂ ਚੋਂ ਵੀ ਨਿਕਲ ਜੂਗਾ। ਹਾਲੇਲੂਇਆ। ਔਰ ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਓ ਕਿ ਜਦੋਂ ਵੀ ਡਰ ਲੱਗੇ ਤਾਂ ਕੀ ਕਹਿਣਾ ਆ, ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਉਹਨਾਂ ਨੂੰ ਇਹ ਵਚਨ ਯਾਦ ਕਰਵਾਓ, ਖੁਦ ਵੀ ਇਹ ਵਚਨ ਯਾਦ ਰੱਖੋ ਕਿ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਤੇ ਤੁਸੀਂ ਇਹਨੂੰ ਪ੍ਰੈਕਟੀਕਲ ਕਰਕੇ ਦੇਖੋ, ਤੁਸੀਂ ਅਜਮਾ ਕੇ ਦੇਖੋ, ਸੱਚੀ ਤੁਹਾਨੂੰ ਡਰ ਲੱਭਿਆ ਵੀ ਨਹੀਂ ਲੱਭਣਾ। ਉਹ ਦੁਸ਼ਟ ਆਤਮੇ ਜਿਹੜੇ ਸਿਰਾਂ ਤੋਂ ਬਿਨਾਂ ਕਦੀ ਆਣ ਕੇ ਡਰਾਉਣ ਲੱਗ ਜਾਂਦੇ, ਕਦੀ ਇਕੱਲੇ ਸਿਰ ਹੀ ਬਣ ਕੇ ਡਰਾਉਣ ਲੱਗ ਜਾਂਦੇ ਆ, ਉਹ ਟੁੱਟੇ ਭੱਜੇ ਜਿਹੜੇ ਜੋ ਵੀ ਕੁਛ ਆ, ਉਹਨਾਂ ਤੋਂ ਜਦੋਂ ਵੀ ਡਰ ਲੱਗੇ ਬਸ ਯਾਦ ਕਰਨਾ ਮੇਰਾ ਪਰਮੇਸ਼ਵਰ ਮੇਰੇ ਨਾਲ ਆ। ਪ੍ਰਭੂ ਨੇ ਕਿਹਾ ਡਰੀ ਨਾ, ਮੈਂ ਤੇਰੇ ਅੰਗ ਸੰਗ ਆ। ਉਹ ਝੂਠ ਨਹੀਂ ਬੋਲਦਾ, ਉਹ ਮੇਰੇ ਨਾਲ ਆ। ਫੇਰ ਅੱਖਾਂ ਖੋਲ ਕੇ ਦੇਖਿਓ, ਜੇ ਤੁਹਾਨੂੰ ਦੁਸ਼ਟ ਆਤਮਾ ਦਿਖ ਜੂ ਤੇ ਆਖਿਓ ਕੋਈ ਨਹੀਂ ਲੱਭਣਾ। ਤੇ ਜਦੋਂ ਤੁਸੀਂ ਇਸ ਗੱਲ ਨੂੰ ਰਿਅਲਾਈਜ਼ ਕਰ ਲਿਆ, ਤੁਸੀਂ ਮੰਨ ਲਿਆ ਕਿ ਪਰਮੇਸ਼ਵਰ ਮੇਰੇ ਨਾਲ ਆ, ਤੇ ਤੁਹਾਡੇ ਵੈਰੀ ਕਿੱਦਾਂ ਦੇ ਹੋਣਗੇ? ਨਾ ਹੋਇਆ ਜਾਏ ਜਿੱਦਾਂ ਉਹ ਹੈ ਹੀ ਨਹੀਂ। ਆਲਸੀ ਹੋ ਜਾਣਗੇ, ਕਹਿੰਦਾ ਨੇਸ਼ਤੀ ਜਿਹੇ ਹੋ ਜਾਣਗੇ, ਤੇ ਉਹਨਾਂ ਦੇ ਮੂੰਹ ਕਿੱਦਾਂ ਦੇ ਹੋ ਜਾਣਗੇ? ਕਈ ਵਾਰੀ ਆਪਾਂ ਕਹਿੰਦੇ ਮੇਰੀ ਚੜ੍ਹਾਈ ਦੇਖ ਕੇ ਉਹ ਤਾਂ ਨੀਲਾ ਹੀ ਹੋ ਗਿਆ, ਮਤਲਬ ਉਹਦੇ ਮੂੰਹ ਦਾ ਤੇ ਰੰਗ ਹੀ ਬਦਲ ਗਿਆ। ਉਹ ਸ਼ਰਮਿੰਦਗੀ ਉਹਨੂੰ ਇੰਨੀ ਆ ਜਾਣੀ ਆ। ਜਦੋਂ ਜੋ ਉਹਨੇ ਪਲਾਨ ਕੀਤਾ, ਉਹ ਪਲਾਨ ਦੇ ਵਿੱਚ ਉਹਨੇ ਆਪੇ ਹੀ ਵਲਿਆ ਜਾਣਾ ਆ। ਜਿਹੜਾ ਤੁਹਾਡੇ ਵਿਰੁੱਧ ਜਾਲ ਵਿਛਾਊਗਾ, ਉਸ ਜਾਲ 'ਚ ਉਹੀ ਫਸੂਗਾ। ਤੁਹਾਨੂੰ ਪਰਮੇਸ਼ਵਰ ਨੇ ਚੱਕ ਕੇ ਚਟਾਨ ਦੇ ਉੱਤੇ ਖੜਿਆ ਕਰ ਦਿੱਤਾ, ਉਹ ਤੁਹਾਡੇ ਅੱਗੇ ਅੱਗੇ ਚੱਲਦਾ ਕਿ ਤੁਹਾਡੇ ਰਾਹਾਂ ਨੂੰ ਪੱਧਰਿਆਂ ਕਰੇ। ਹਾਲੇਲੂਇਆ।
He is going before you to making crooked places straight. ਉਹ ਤੁਹਾਡੇ ਅੱਗੇ ਜਾਂਦਾ ਕਿ ਉੱਬੜ ਖਾਬੜ ਰਾਹਾਂ ਨੂੰ ਪੱਧਰਿਆਂ ਕਰ ਦੇਵੇ। ਹਾਲੇਲੂਇਆ। ਇਹ ਜ਼ਰੂਰ ਕਿਹਾ ਕਰੋ ਕਿ ਉਹ ਮੇਰੇ ਅੱਗੇ ਅੱਗੇ ਜਾਂਦਾ ਕਿ ਮੇਰੇ ਰਾਹਾਂ ਨੂੰ ਪੱਧਰਿਆਂ ਕਰੇ। ਹਾਲੇਲੂਇਆ। ਉਹ ਮੇਰੇ ਨਾਲ ਨਾਲ ਰਹਿੰਦਾ ਕਿ ਕੋਈ ਮੇਰਾ ਨੁਕਸਾਨ ਨਾ ਕਰ ਸਕੇ। ਉਹ ਮੇਰੇ ਅੰਦਰ ਵਸਦਾ ਕਿ ਮੇਰੇ ਅੰਦਰ ਕੋਈ ਬੁਰਾਈ ਨਾ ਆ ਸਕੇ। ਉਹਨੇ ਮੇਰਾ ਹੱਥ ਫੜਿਆ ਕਿ ਮੇਰੇ ਹੱਥ ਵਿੱਚ ਸਭ ਕਾਇਨਾਤ ਦੀਆਂ ਬਰਕਤਾਂ ਨੂੰ ਦੇ ਦੇਵੇ। ਹਾਲੇਲੂਇਆ। ਬੋਲ ਯਿਸੂ ਮਸੀਹ ਕੀ ਜੈ। ਕੂਚ ਦੀ ਕਿਤਾਬ ਉਹਦਾ 11 ਨੰਬਰ ਅਧਿਆਏ ਤੇ ਉਹਦੀ 7 ਨੰਬਰ ਪੰਕਤੀ, ਉਹ 'ਚ ਏਦਾਂ ਲਿਖਿਆ, ਪਰ ਕਿਸੇ ਇਜ਼ਰਾਈਲੀ ਦੇ ਵਿਰੁੱਧ ਮਨੁੱਖ ਤੋਂ ਲੈ ਕੇ ਡੰਗਰ ਤੀਕ ਇੱਕ ਕੁੱਤਾ ਵੀ ਨਹੀਂ ਭੌਂਕੇਗਾ, ਤਾਂ ਜੋ ਤੁਸੀਂ ਜਾਣੋ ਕਿ ਯਹੋਵਾ ਮਿਸਰੀਆਂ ਤੇ ਇਜ਼ਰਾਈਲੀਆਂ ਵਿੱਚ ਕਿਵੇਂ ਭਿੰਨ ਭੇਦ ਰੱਖਦਾ ਹੈ। ਤੁਹਾਨੂੰ ਪਤਾ ਜਦੋਂ ਇਜ਼ਰਾਈਲੀਆਂ ਨੂੰ ਪਰਮੇਸ਼ਵਰ ਨੇ ਮਿਸਰ ਦੇ ਵਿੱਚੋਂ ਬਾਹਰ ਕੱਢਣਾ ਸੀਗਾ, ਤਾਂ ਮਿਸਰੀਆਂ ਦੇ ਉੱਤੇ ਕਈ ਤਰ੍ਹਾਂ ਦੀਆਂ ਬਵਾ ਜਿਹੜੀਆਂ ਉਹ ਭੇਜੀਆਂ ਗਈਆਂ, ਇਹ ਦੱਸਣ ਦੇ ਲਈ ਕਿ ਮੈਂ ਆਪਣੇ ਲੋਕਾਂ ਨੂੰ ਕਿੱਦਾਂ ਬਚਾਉਣਾ ਆ। ਇਸ ਲਈ ਭੇਜੀਆਂ ਗਈਆਂ ਕਿ ਇੱਕੋ ਹੀ ਪਿੰਡ ਦੇ ਵਿੱਚ ਰਹਿ ਰਹੇ, ਇੱਕੋ ਦੇਸ਼ ਵਿੱਚ ਰਹਿ ਰਹੇ ਆ, ਅੱਧੇ ਲੋਕ ਜਿਹੜੇ ਪਰਮੇਸ਼ਵਰ ਦੇ ਉੱਤੇ ਭਰੋਸਾ ਨਹੀਂ ਰੱਖਦੇ ਉਹ ਮਰ ਰਹੇ ਆ, ਉਹਨਾਂ ਦਾ ਨੁਕਸਾਨ ਹੋ ਰਿਹਾ, ਪਰ ਜਿਹੜੇ ਲੋਕ ਆਪਣੇ ਪਰਮੇਸ਼ਵਰ ਤੇ ਈਮਾਨ ਰੱਖਦੇ ਆ ਉਹ ਰਾਜੀ ਖੁਸ਼ ਆ, ਉਹ ਬਚੇ ਹੋਏ ਆ। ਪਰਮੇਸ਼ਵਰ ਨੇ ਆਪਣੀ ਇਸ ਮਹਿਮਾ ਨੂੰ ਪ੍ਰਗਟ ਕਰਨ ਦੇ ਲਈ ਮਿਸਰੀਆਂ ਦੇ ਉੱਤੇ 10 ਬਵਾ ਭੇਜੀਆਂ। ਅਰੇ ਕੋਈ ਇਜ਼ਰਾਈਲੀਆਂ ਨੂੰ ਰੋਕੇ ਨਾ। ਤੁਹਾਨੂੰ ਪਤਾ ਉਸ ਸਮੇਂ ਜਿਹੜੇ ਡੌਗਸ ਸੀਗੇ, ਕੁੱਤੇ ਸੀਗੇ, ਉਹ ਪੈਟ ਐਨੀਮਲ ਨਹੀਂ ਸੀ, ਉਹ ਪਾਲਤੂ ਜਾਨਵਰ ਨਹੀਂ ਸੀ। ਉਸ ਵੇਲੇ ਕੁੱਤੇ ਵਾਈਲਡ ਐਨੀਮਲ ਸੀਗੇ, ਜੰਗਲੀ ਜਾਨਵਰ ਸੀ, ਖੁੰਖਾਰ ਜਾਨਵਰ ਸੀ। ਔਰ ਪ੍ਰੋਟੈਕਸ਼ਨ ਦੇ ਲਈ ਉਹਨਾਂ ਨੂੰ ਜਿਹੜਾ ਆ ਹੌਲੀ ਹੌਲੀ ਇਸਤੇਮਾਲ ਕਰਨਾ ਸ਼ੁਰੂ ਕੀਤਾ ਤੇ ਅੱਜ ਉਹ ਪੈਟ ਬਣ ਗਏ ਆ। ਇਜ਼ਰਾਈਲੀਆਂ ਦੇ ਉੱਤੇ ਪਰਮੇਸ਼ਵਰ ਨੇ ਕੁੱਤਿਆਂ ਨੂੰ ਵੀ ਨਹੀਂ ਭੌਂਕਣ ਦਿੱਤਾ। ਸਮਝ ਲੱਗ ਰਹੀ ਹੈ? ਇਜ਼ਰਾਈਲੀਆਂ ਦੇ ਉੱਤੇ ਪਰਮੇਸ਼ਵਰ ਨੇ ਕੁੱਤਿਆਂ ਨੂੰ ਵੀ ਭੌਂਕਣ, ਤੇ ਅੱਜ ਜਿੰਨਾ ਮਰਜ਼ੀ ਕੋਈ ਰੌਲਾ ਪਾਈ ਜਾਵੇ, ਅਸੀਂ ਕਿਸੇ ਨੂੰ ਕੀ ਜਾਣਦੇ ਆ। ਸਮਝ ਲੱਗੀ? ਕਾਵਾਂ ਦੇ ਆਖਿਆ ਢੋਲ ਤੁਹਾਨੂੰ ਪਤਾ ਆ ਹਨਾ, ਨਹੀਂ ਪਾਟਦੇ। ਇਸ ਲਈ ਕੀ ਵਾਜੇ ਵੱਜ ਰਹੇ ਆ, ਇਗਨੋਰ ਕਰ ਦੋ।
ਬੇਸੁਰੀਆਂ ਧੁਨਾਂ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ, ਉਹ ਸਮੇਂ ਦੀ ਬਰਬਾਦੀ ਹੁੰਦੀ ਹੈ। ਹਾਲੇਲੂਇਆ। ਇਸ ਲਈ ਆਪਣੀ ਸੁਰ ਜਿਹੜੀ ਹੈ ਨਾ, ਉਹ ਇਹੋ ਜਿਹੀ ਰੱਖੋ ਕਿ ਤੁਹਾਡੇ ਪਰਮੇਸ਼ਵਰ ਨੂੰ ਪਸੰਦ ਆਵੇ। ਆਪਣਾ ਜੀਵਨ ਜੀਣ ਦਾ ਤਰੀਕਾ ਨਹੀਂ ਬਦਲਣਾ, ਆਪਣਾ ਈਮਾਨ ਨਹੀਂ ਡੋਲਣ ਦੇਣਾ। ਤੁਸੀਂ ਇਜ਼ਰਾਈਲੀ ਆ, ਤੁਹਾਨੂੰ ਪਤਾ ਆ ਤੁਸੀਂ ਇਜ਼ਰਾਈਲੀ ਆ। ਕਹਿੰਦਾ ਜਿਹੜਾ ਵੀ ਪ੍ਰਭੂ ਯਿਸੂ ਮਸੀਹ ਦੇ ਉੱਤੇ ਭਰੋਸਾ ਰੱਖੂਗਾ, ਉਹ ਅਬਰਾਹਮ ਦੀ ਵੰਸ਼ ਚੋਂ ਸਦਾਇਆ ਜਾਊਗਾ। ਹੁਣ ਅਸੀਂ ਪ੍ਰਭੂ ਯਿਸੂ ਮਸੀਹ ਜੀ ਉੱਤੇ ਭਰੋਸਾ ਰੱਖਣ ਦੇ ਵਸੀਲੇ ਨਾਲ ਔਰ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ ਮੁੱਲ ਖਰੀਦੇ ਜਾਣ ਦੇ ਨਾਲ, ਦੇਖੋ ਇੱਕ ਲਹੂ ਆ ਜਿਹਦੇ ਤੋਂ ਪਤਾ ਲੱਗਦਾ ਆ, ਉਹ DNA ਨੂੰ ਪ੍ਰੂਵ ਕਰਦਾ ਕਿ ਇਹ ਬੰਦਾ ਕਿਹਦੀ ਔਲਾਦ ਆ ਤੇ ਕਿਹੜੇ ਘਰਾਣੇ ਚੋਂ ਆ। ਕਹਿ ਦਿੰਦੇ ਇਹਦੇ ਅੰਦਰ ਰਾਇਲ ਬਲੱਡ ਆ, ਇਹਦੇ ਅੰਦਰ ਫਲਾਨਾ ਬਲੱਡ ਆ, ਮਤਲਬ ਇਹਦਾ ਖੂਨ ਜਿਹੜਾ ਆ ਉਹ ਰਾਜਿਆਂ ਵਾਲਾ ਆ, ਇਹਦਾ ਖੂਨ ਜਿਹੜਾ ਆ ਉਹ ਫਕੀਰੀ ਵਾਲਾ ਆ। ਤਾਂ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਅਸੀਂ ਮੁੱਲ ਖਰੀਦ ਲਏ ਗਏ, ਤਾਂ ਜੋ ਅਸੀਂ ਸਾਡਾ DNA ਕਿਹੜਾ ਹੋ ਜਾਵੇ? ਪ੍ਰਭੂ ਯਿਸੂ ਮਸੀਹ ਦੇ ਵਾਲਾ। ਹਾਲੇਲੂਇਆ। ਤੇ ਅਸੀਂ ਇਜ਼ਰਾਈਲੀ ਹੋ ਗਏ ਆ, ਅਸੀਂ ਅਬਰਾਹਮ ਦੇ ਘਰਾਣੇ ਦੇ ਵਿੱਚੋਂ ਹੋ ਗਏ ਆ। ਹੁਣ ਸਾਡੇ ਉੱਤੇ ਕੋਈ ਵੀ ਕੁੱਤਾ ਭੌਂਕ ਨਹੀਂ ਸਕਦਾ। ਇਹ ਵਚਨ ਦੇ ਵਿੱਚ ਲਿਖਿਆ ਆ, ਕੋਈ ਵੀ ਗੱਲ ਪੱਲਿਓ ਨਹੀਂ ਆ, ਪਰ ਫਿਰ ਵੀ ਸਮਝਦਾਰ ਤੁਸੀਂ ਬਹੁਤ ਆ। ਹਾਲੇਲੂਇਆ। ਜਦੋਂ ਜਲ ਪਰਲੋ ਆਈ ਸੀਗੀ ਇਸ ਸੰਸਾਰ ਦੇ ਉੱਤੇ, ਕਿੰਨਿਆਂ ਨੂੰ ਪਤਾ ਕਿ ਇੱਕ ਵਾਰੀ ਜਲ ਪਰਲੋ ਆਈ ਸੀ? ਜਦੋਂ ਜਲ ਪਰਲੋ ਆਈ ਸੀਗੀ ਤਾਂ ਪਰਮੇਸ਼ਵਰ ਨੇ ਨੂਹ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਬਚਾਇਆ। ਜਲ ਪਰਲੋ ਆਉਣ ਤੋਂ ਪਹਿਲਾਂ ਪ੍ਰਭੂ ਦੇ ਆਤਮਾ ਦੇ ਰਾਹੀਂ ਪਰਮੇਸ਼ਵਰ ਨੇ ਨੂਹ ਦੇ ਨਾਲ ਗੱਲ ਕੀਤੀ ਔਰ ਉਹਨੂੰ ਕਿਹਾ ਕਿ ਐਡਾ ਵੱਡਾ ਬੇੜਾ ਬਣਾ, ਜਹਾਜ਼ ਬਣਾ, ਉਹਦੇ ਵਿੱਚ ਹਰ ਨਸਲ ਦਾ ਇੱਕ ਜੋੜਾ ਜਿਹੜਾ ਆ ਉਹ ਜਹਾਜ਼ ਦੇ ਵਿੱਚ ਤੂੰ ਜਮ੍ਹਾਂ ਕਰਨਾ ਆ, ਕਿਉਂਕਿ ਇੱਕ ਵੱਡੀ ਜਲ ਪਰਲੋ ਆਉਣ ਵਾਲੀ ਆ। ਲੋਕੀ ਉਹਨੂੰ ਆਣ ਕੇ ਪੁੱਛਦੇ ਸੀ, ਤੂੰ ਕਾਹਦੇ ਜਹਾਜ਼ ਬਣਾਈ ਜਾਨਾ? ਉਹ ਕਹਿੰਦਾ ਬਹੁਤ ਵੱਡਾ ਇੱਥੇ ਜਿਹੜਾ ਆ ਉਹ ਜਲ ਥਲ ਹੋਣ ਵਾਲੀ ਆ, ਲੋਕਾਂ ਨੇ ਰੁੜ ਜਾਣਾ ਆ, ਮਰ ਜਾਣਾ ਆ, ਮੈਨੂੰ ਪਰਮੇਸ਼ਵਰ ਨੇ ਦੱਸਿਆ ਆ, ਮੈਂ ਤਾਂ ਬਣਾ ਰਿਹਾ ਆ। ਜਦੋਂ ਹਨਾ ਨੂਹ ਏਦਾਂ ਦੱਸਦਾ ਸੀ, ਨੂਹ ਨੂੰ ਏਦਾਂ ਹੀ ਫੇਸ ਕਰਨਾ ਪੈਂਦਾ ਸੀ ਜਿੱਦਾਂ ਆਪਾਂ ਨੂੰ ਫੇਸ ਕਰਨਾ ਪੈਂਦਾ ਆ। ਜਿੱਦਾਂ ਹੁਣ ਲੋਕੀ ਕਹਿੰਦੇ ਆ ਇਹ ਤਾਂ ਐਵੇਂ ਹੀ ਰੌਲਾ ਪਾਉਂਦੇ ਆ, ਕਹਿੰਦੇ ਆ ਰੈਪਚਰ ਹੋ ਜਾਣਾ ਆ, ਕਹਿੰਦੇ ਆ ਲੋਕਾਂ ਨੇ ਮਰ ਜਾਣਾ ਆ, ਨਿਆਂ ਹੋਣਾ ਆ, ਹੋਣਾ ਹੋਣਾ ਕੱਖ ਨਹੀਂ ਆ। ਉਦੋਂ ਨੂਹ ਦੇ ਦਿਨਾਂ ਦੇ ਵਿੱਚ ਵੀ ਜਦੋਂ ਨੂਹ ਪਰਮੇਸ਼ਵਰ ਦਾ ਸੁਨੇਹਾ ਦਿੰਦਾ ਸੀ, ਲੋਕੀ ਏਦਾਂ ਹੀ ਮਜ਼ਾਕ ਉਡਾਉਂਦੇ ਸੀ, ਕਹਿੰਦੇ ਕਦੀ ਤਾਂ ਛਿੱਟਾਂ ਡਿੱਗਦੀਆਂ ਤਾਂ ਦੇਖੀਆਂ ਨਹੀਂ, ਆਹੋ ਇੱਥੇ ਜਲ ਪਰਲੋ ਆਉਣੀ ਆ। ਪਤਾ ਹੀ ਉਦੋਂ ਲੱਗਾ ਜਦੋਂ ਨੂਹ ਪਰਿਵਾਰ ਸਮੇਤ ਬੈਠ ਕੇ ਜਹਾਜ਼ ਦੇ ਵਿੱਚ ਸਵਾਰ ਹੋ ਗਿਆ, ਮੀਂਹ ਪੈਣਾ ਸ਼ੁਰੂ ਹੋ ਗਿਆ, ਹੁਣ ਲੋਕੀ ਮਰਨੇ ਸ਼ੁਰੂ ਹੋ ਗਏ, ਹੁਣ ਜਹਾਜ਼ ਦੇ ਬੂਹੇ ਖੜਕਾਉਂਦੇ ਆ, ਫੇਰ ਬੂਹਾ ਖੁੱਲਦਾ ਨਹੀਂ।
ਕੀ ਉਹ ਜਲ ਪਰਲੋ ਨੂਹ ਨੂੰ ਮਾਰ ਸਕੀ? ਨਹੀਂ। ਤੇ ਜਿੰਨਾ ਮਰਜ਼ੀ ਅੱਜ ਵੀ ਖੌਰੂ ਪਾਈ ਜਾਵੇ, ਮਸੀਹ ਲੋਕਾਂ ਨੂੰ ਕੋਈ ਚੁੱਪ ਕਰਾ ਨਹੀਂ ਸਕਦਾ। ਜਿੰਨੇ ਮਰਜ਼ੀ ਹੜ੍ਹ ਆ ਜਾਣ, ਤੁਹਾਨੂੰ ਉਹ ਡੁਬੋ ਨਹੀਂ ਸਕਦੇ। ਜਿੱਦਾਂ ਨੂਹ ਦਾ ਨਾਸ਼ ਨਹੀਂ ਕਰ ਸਕੀ ਜਲ ਪਰਲੋ, ਐਦਾਂ ਤੁਹਾਡਾ ਵੀ ਕੋਈ ਨਾਸ਼ ਕਰਨ ਵਾਲੀ ਚੀਜ਼ ਨਾਸ਼ ਨਹੀਂ ਕਰ ਸਕੂਗੀ, ਜੇਕਰ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਉਸੇ ਤਰ੍ਹਾਂ ਸੁਣੋਗੇ ਜਿੱਦਾਂ ਨੂਹ ਨਬੀ ਨੇ ਸੁਣਿਆ। ਹਾਲੇਲੂਇਆ। ਕੀ ਅਬਰਾਹਮ ਨੂੰ ਔਲਾਦ ਵਾਲਾ ਹੋਣ ਤੋਂ ਉਹਦੀ ਉਮਰ ਰੋਕ ਸਕੀ? ਕੀ ਬਜ਼ੁਰਗ ਹੋਣ ਦਾ ਕਰਕੇ ਅਬਰਾਹਮ ਬੇਔਲਾਦ ਰਿਹਾ? ਨਹੀਂ। ਅੱਜ ਜਦੋਂ ਵੱਡੀ ਉਮਰ ਦੇ ਲੋਕ ਜਾਂ ਉਹ ਲੋਕ ਜਿਨ੍ਹਾਂ ਨੂੰ ਕਿਸੇ ਨੇ ਕਿਹਾ ਆ ਵੀ ਤੁਹਾਡੇ ਬੱਚਾ ਨਹੀਂ ਹੋਣਾ, ਉਹ ਚਰਚ ਨੂੰ ਆਉਣਾ ਸ਼ੁਰੂ ਕਰਦੇ, ਪ੍ਰਾਰਥਨਾਵਾਂ ਕਰਾਉਣੀਆਂ ਸ਼ੁਰੂ ਕਰਦੇ, ਲੋਕੀ ਮਜ਼ਾਕ ਉਡਾਉਂਦੇ ਆ ਉਹਨਾਂ ਦਾ, ਕਹਿ ਦਿੰਦੇ ਲੈ ਤੁਹਾਨੂੰ ਉੱਥੋਂ ਯਿਸੂ ਮਸੀਹ ਨੇ ਇਹ ਔਲਾਦ ਦੇਣੀ ਹੈ, ਇੰਨੇ ਥਾਵਾਂ ਤੋਂ ਤੁਹਾਡਾ ਕੁਛ ਨਹੀਂ ਬਣਿਆ, ਹੁਣ ਤੁਹਾਨੂੰ ਉੱਥੋਂ ਮਿਲਣਾ ਆ। ਅਬਰਾਹਮ ਨੂੰ ਵੀ ਬਹੁਤ ਲੋਕੀ ਕਈ ਕੁਛ ਕਹਿੰਦੇ ਹੋਊਗੇ, ਸਾਰਾ ਨੂੰ ਬਹੁਤ ਕੁਛ ਕਹਿੰਦੇ ਹੋਊਗੇ, ਪਰ ਉਮਰ ਵਿਘਨ ਨਹੀਂ ਬਣ ਸਕੀ। ਉਹਦਾ ਭਰੋਸਾ ਪਰਮੇਸ਼ਵਰ ਦੇ ਉੱਤੇ ਸੀ, ਉਹਦੀ ਆਗਿਆਕਾਰੀ ਇੰਨੀ ਜ਼ਬਰਦਸਤ ਸੀ ਕਿ ਪਰਮੇਸ਼ਵਰ ਨੇ ਉਹਨੂੰ ਇਸਹਾਕ ਦੇ ਨਾਲ ਬਲੈਸ ਕੀਤਾ। ਹਾਲੇਲੂਇਆ। ਤੇ ਜੇਕਰ ਤੁਸੀਂ ਅਬਰਾਹਮ ਦੇ ਵਾਂਗ ਪਰਮੇਸ਼ਵਰ ਦੇ ਪ੍ਰੇਮ ਵਿੱਚ ਰੰਗੇ ਰਹੋਗੇ, ਆਪਣਾ ਈਮਾਨ ਮਜ਼ਬੂਤ ਰੱਖੋਗੇ, ਉਮਰ ਤੁਹਾਡੇ ਅੱਗੇ ਕੋਈ ਮਾਇਨੇ ਨਹੀਂ ਰੱਖੂਗੀ, ਰਿਪੋਰਟਾਂ ਕੀ ਬੋਲਦੀਆਂ ਕੋਈ ਮਾਇਨੇ ਨਹੀਂ ਰੱਖੂਗੀਆਂ, ਤੁਸੀਂ ਵੀ ਔਲਾਦ ਵਾਲੇ ਹੋਵੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਸਿਚੁਏਸ਼ਨਸ ਤੁਹਾਡੇ ਲਈ ਬੰਧਨ ਨਹੀਂ ਬਣ ਸਕਦੀਆਂ ਜੇ ਤੁਹਾਡਾ ਭਰੋਸਾ ਪਰਮੇਸ਼ਵਰ ਦੇ ਉੱਤੇ ਆ। ਹਾਲੇਲੂਇਆ। ਯੂਸਫ ਨੂੰ ਉਹਦੇ ਭਰਾਵਾਂ ਨੇ ਖੂਹ ਵਿੱਚ ਸੁੱਟ ਦਿੱਤਾ, ਕਿਉਂਕਿ ਉਹਨਾਂ ਨੇ ਸੁਣਿਆ ਯੂਸਫ ਦੇ ਸੁਪਨਿਆਂ ਦੇ ਬਾਰੇ ਵਿੱਚ ਕਿ ਪਰਮੇਸ਼ਵਰ ਨੇ ਇਹਨੂੰ ਉੱਚਾ ਚੱਕ ਦੇਣਾ ਆ। ਅਰੇ ਇਹ ਪਿਤਾ ਦੇ ਵੀ ਬਹੁਤ ਕਲੋਜ਼ ਆ, ਤਾਂ ਉਹਦੇ ਨਾਲ ਖਾਰ ਖਾਣ ਲੱਗ ਗਏ, ਪੱਜ ਨਾਲ ਲੈ ਕੇ ਗਏ ਭੇਡਾਂ ਬੱਕਰੀਆਂ ਚਰਾਉਣ ਦੇ, ਤੇ ਦੂਰ ਜਾ ਕੇ ਇੱਕ ਖੂਹ ਦੇ ਵਿੱਚ ਸੁੱਟ ਆਏ। ਕੀ ਯੂਸਫ ਖੂਹ ਦੇ ਵਿੱਚ ਮਰ ਗਿਆ ਸੀ? ਕਿ ਖੂਹ ਵਿੱਚ ਸੁੱਟੇ ਜਾਣ ਦੇ ਨਾਲ ਯੂਸਫ ਦੀ ਲਾਈਫ ਵਿੱਚ ਜੋ ਪਰਮੇਸ਼ਵਰ ਦੀ ਪਲੈਨਿੰਗ ਸੀ ਉਹ ਪੂਰੀ ਨਹੀਂ ਹੋਈ? ਪਰ ਯੂਸਫ ਦਾ ਭਰੋਸਾ ਪਰਮੇਸ਼ਵਰ ਦੇ ਉੱਤੇ ਸੀ। ਉਹ ਖੂਹ ਵਿੱਚ ਡਿੱਗਾ ਹੋਇਆ ਵੀ ਆਪਣੇ ਪਰਮੇਸ਼ਵਰ ਦੇ ਉੱਤੇ ਨਿਹਾਲ ਰਿਹਾ, ਆਪਣੇ ਪਰਮੇਸ਼ਵਰ ਨੂੰ ਪੁਕਾਰਦਾ ਰਿਹਾ। ਪਰਮੇਸ਼ਵਰ ਨੇ ਉਹਨੂੰ ਖੂਹ ਦੇ ਵਿੱਚੋਂ ਕੱਢਿਆ, ਸਗੋਂ ਰਾਜਿਆਂ ਦੇ ਨਾਲ ਤਖਤ ਦੇ ਉੱਤੇ ਬਿਠਾ ਲਿਆ।
ਹਾਲੇਲੂਇਆ। ਅੱਜ ਭਾਵੇਂ ਤੁਹਾਨੂੰ ਤੁਹਾਡੇ ਆਪਣੇ ਧੱਕਾ ਦੇ ਦੇਣ, ਭਾਵੇਂ ਤੁਹਾਨੂੰ ਤੁਹਾਡੇ ਘਰਾਂ ਚੋਂ ਤੁਹਾਡੀਆਂ ਭੂਆ ਮਾਸੀਆਂ ਕੱਢ ਦੇਣ, ਜਿਹੜੇ ਇਹ ਕਹਿਣ ਕਿ ਜੇ ਤੂੰ ਯੀਸੂ ਮਸੀਹ ਨੂੰ ਮੰਨਦਾ ਆ ਅਸੀਂ ਤੈਨੂੰ ਘਰੋਂ ਕੱਢ ਦੇਣਾ ਆ, ਜੇ ਤੂੰ ਚਰਚ ਨੂੰ ਜਾਣਾ ਆ ਅਸੀਂ ਤੈਨੂੰ ਫਲਾਨੀ ਚੀਜ਼ ਜਿਹੜੀ ਆ ਨਹੀਂ ਦੇਣੀ, ਅਸੀਂ ਤੁਹਾਡਾ ਬਾਈਕਾਟ ਕਰ ਦੇਣਾ, ਤੁਹਾਡੇ ਨਿਆਣਿਆਂ ਦੇ ਵਿਆਹਾਂ ਵਿੱਚ ਨਹੀਂ ਆਉਣਾ। ਜੇ ਯੂਸਫ ਦੀ ਲਾਈਫ ਦੇ ਵਿੱਚੋਂ ਖੂਹ 'ਚ ਡਿੱਗਣ ਨਾਲ ਪਲੈਨਿੰਗ ਖਰਾਬ ਨਹੀਂ ਨਾ ਹੋਈ, ਤਾਂ ਘਰੋਂ ਨਿਕਲਣ ਦੇ ਨਾਲ ਤੁਹਾਡੀ ਵੀ ਲਾਈਫ 'ਚੋਂ ਪ੍ਰਭੂ ਦੀ ਪਲੈਨਿੰਗ ਖਰਾਬ ਨਹੀਂ ਹੋਣੀ। ਉਹਨਾਂ ਨੂੰ ਕਹੋ ਕੱਢੋ ਤਾਂ ਸਹੀ, ਅਸੀਂ ਤੁਹਾਡੇ ਘਰਾਂ 'ਚ ਰਹਿ ਕੇ ਕੀ ਕਰਨਾ? ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਕਈ ਵਾਰੀ ਉਹ ਕੱਢਦਾ ਹੀ ਇਸ ਲਈ ਆ ਕਿ ਤੁਹਾਨੂੰ ਉਹ ਥੋੜੇ ਚੋਂ ਕੱਢ ਕੇ ਬਹੁਤੇ ਵਿੱਚ ਲੈ ਕੇ ਆਵੇ। ਹਾਲੇਲੂਇਆ। ਕੀ ਰਾਜਾ ਫਰਾਊਨ ਮੂਸਾ ਨੂੰ ਪੈਦਾ ਹੋਣ ਤੋਂ ਰੋਕ ਸਕਿਆ? ਤੁਹਾਨੂੰ ਪਤਾ ਜਦੋਂ ਇਜ਼ਰਾਈਲੀ ਮਿਸਰ ਦੇ ਵਿੱਚ ਗੁਲਾਮ ਸੀਗੇ ਤਾਂ ਇਜ਼ਰਾਈਲੀ ਲੋਕ ਜਿਹੜੇ ਸੀ, ਇਬਰਾਨੀ ਲੋਕ, ਉਹ ਬਹੁਤ ਸਟਰੋਂਗ ਸੀਗੇ, ਕਿਉਂਕਿ ਪਰਮੇਸ਼ਵਰ ਦਾ ਫੇਵਰ ਸੀ ਉਹਨਾਂ ਦੇ ਉੱਤੇ, ਪ੍ਰਭੂ ਦਾ ਅਨੁਗ੍ਰਹਿ ਉਹਨਾਂ ਦੇ ਉੱਤੇ ਸੀ। ਭਾਵੇਂ ਉਹ ਗੁਲਾਮੀ ਦੇ ਦੇਸ਼ ਦੇ ਵਿੱਚ ਸੀ, ਉਹ ਗੁਲਾਮ ਬਣ ਕੇ ਕੰਮ ਕਰ ਰਹੇ ਸੀ, ਫਿਰ ਵੀ ਉਹ ਬੁੱਧੀਮਾਨ ਬਹੁਤ ਸੀ, ਉਹ ਸਟਰੋਂਗ ਬਹੁਤ ਸੀ। ਤੇ ਫਿਰੌਨ ਡਰਦਾ ਸੀਗਾ ਕਿ ਜੇ ਇਹਨਾਂ ਦੇ ਮੁੰਡੇ ਪੈਦਾ ਹੁੰਦੇ ਰਹੇ, ਇਹਨਾਂ ਦੀ ਗਿਣਤੀ ਵੱਧ ਜਾਣੀ ਆ, ਇਹ ਮਜ਼ਬੂਤ ਬਹੁਤ ਆ, ਇਹ ਕਾਮੇ ਬਹੁਤ ਆ, ਇਹਨਾਂ ਨੇ ਸਾਡੇ ਉੱਤੇ ਚੜ੍ਹਾਈ ਕਰ ਲੈਣੀ ਆ। ਉਹਨੇ ਜਿਹੜੀਆਂ ਇਜ਼ਰਾਈਲੀਆਂ ਦੀਆਂ ਦਾਈਆਂ ਸੀਗੀਆਂ ਉਹਨਾਂ ਨੂੰ ਕਿਹਾ, ਕਹਿੰਦਾ ਜਦੋਂ ਇਜ਼ਰਾਈਲੀ ਤੀਵੀਆਂ ਬੱਚੇ ਪੈਦਾ ਕਰਨ ਤੇ ਜਦੋਂ ਇਹਨਾਂ ਦੇ ਮੁੰਡੇ ਹੋਣ, ਤੁਸੀਂ ਉਹਨਾਂ ਮੁੰਡਿਆਂ ਨੂੰ ਜੰਮਦਿਆਂ ਹੀ ਮਾਰ ਦੇਣਾ, ਕੁੜੀਆਂ ਨੂੰ ਬਚਾਈ ਜਾਇਓ, ਮੁੰਡਿਆਂ ਨੂੰ ਮਾਰੀ ਜਾਇਓ। ਪਰ ਉਹ ਜਿਹੜੀਆਂ ਦਾਈਆਂ ਸੀ ਉਹ ਪਰਮੇਸ਼ਵਰ ਦਾ ਭੈ ਰੱਖਣ ਵਾਲੀਆਂ ਸੀ, ਉਹਨਾਂ ਨੇ ਏਦਾਂ ਨਹੀਂ ਕੀਤਾ। ਉਹ ਮੁੰਡਿਆਂ ਨੂੰ ਵੀ ਬਚਾਈ ਜਾਂਦੀਆਂ ਸੀ ਤੇ ਕੁੜੀਆਂ ਨੂੰ ਵੀ ਬਚਾਈ ਜਾਂਦੀਆਂ ਸੀ। ਫੈਰੋ ਨੇ ਉਹਨਾਂ ਦਾਈਆਂ ਨੂੰ ਸੱਦਿਆ, ਕਹਿੰਦਾ ਤੁਸੀਂ ਮੇਰੇ ਆਖੇ ਨਹੀਂ ਲੱਗੀਆਂ। ਉਹਨਾਂ ਦਾਈਆਂ ਨੇ ਕਿਹਾ, ਕਹਿੰਦੀਆਂ ਇਜ਼ਰਾਈਲੀ ਔਰਤਾਂ ਬਹੁਤ ਤਕੜੀਆਂ ਆ, ਸਾਡੇ ਪਹੁੰਚਣ ਤੋਂ ਪਹਿਲਾਂ ਹੀ ਬੱਚੇ ਪੈਦਾ ਕਰ ਦਿੰਦੀਆਂ, ਇਸ ਕਰਕੇ ਅਸੀਂ ਮਾਰ ਨਹੀਂ ਸਕਦੀਆਂ। ਹੁਣ ਫਿਰ ਉਹਨੇ ਕੀ ਕਿਹਾ, ਕਹਿੰਦਾ ਉਹਨੇ ਇੱਕ ਹੁਕਮ ਜਾਰੀ ਕਰ ਦਿੱਤਾ, ਕਹਿੰਦਾ ਇਜ਼ਰਾਈਲੀਆਂ ਨੂੰ ਜਦੋਂ ਹੀ ਤੁਹਾਡੇ ਕੋਈ ਮੁੰਡਾ ਜੰਮੇ ਤੁਸੀਂ ਉਹਨੂੰ ਨੀਲ ਨਦੀ ਦੇ ਵਿੱਚ ਸੁੱਟ ਕੇ ਮਾਰ ਦੇਣਾ ਆ, ਉਹਨੂੰ ਨੀਲ ਨਦੀ ਵਿੱਚ ਸੁੱਟ ਦੇਣਾ ਆ। ਇਦਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਪਰ ਮੂਸਾ ਨੂੰ ਜਦੋਂ ਨੀਲ ਨਦੀ ਦੇ ਵਿੱਚ ਵਹਾਇਆ ਗਿਆ, ਹੁਕਮ ਵੀ ਪੂਰਾ ਹੋ ਰਿਹਾ ਆ, ਇੱਕ ਵਿਧੀ ਆ ਪਰਮੇਸ਼ਵਰ ਦੀ ਪ੍ਰੋਟੈਕਟ ਕਰਨ ਦੀ। ਹੁਕਮ ਵੀ ਪੂਰਾ ਹੋ ਰਿਹਾ ਕਿ ਮੁੰਡਾ ਪੈਦਾ ਹੋਇਆ ਆ, ਨੀਲ ਨਦੀ ਦੇ ਵਿੱਚ ਹੀ ਵਹਾਇਆ ਗਿਆ ਆ। ਤਾਂ ਪਰਮੇਸ਼ਵਰ ਨੇ ਮੂਸਾ ਦੀ ਪਾਲਣਾ ਕਿਹਨਾਂ ਕੋਲੋਂ ਕਰਵਾਈ? ਜਿਹੜੇ ਇਜ਼ਰਾਈਲੀਆਂ ਦੀ ਔਲਾਦ ਨੂੰ ਮਾਰਨਾ ਚਾਹੁੰਦੇ ਸੀ। ਫੈਰੋ ਦੇ ਘਰ ਦੇ ਵਿੱਚ ਫੈਰੋ ਦੀ ਭੈਣ ਨੇ ਮੂਸਾ ਨੂੰ ਆਪਣਾ ਪੁੱਤ ਬਣਾ ਕੇ ਪਾਲਿਆ। ਫੈਰੋ ਮੂਸਾ ਨੂੰ ਪੈਦਾ ਹੋਣ ਤੋਂ ਰੋਕ ਨਹੀਂ ਸਕਿਆ। ਅੱਜ ਵੈਰੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿਹੜੇ ਤੁਹਾਡੇ ਘਰਾਂ ਵਿੱਚ ਧਰਮੀ ਜੰਮਣੇ ਆ ਉਹ ਜੰਮਣੇ ਹੀ ਜੰਮਣੇ ਆ, ਕੋਈ ਦੁਨੀਆ ਦੀ ਤਾਕਤ ਉਹਨਾਂ ਨੂੰ ਰੋਕ ਨਹੀਂ ਸਕਦੀ। ਜਿਹੜੇ ਨਬੀ ਪਰਮੇਸ਼ਵਰ ਨੇ ਤੁਹਾਡੇ ਚੋਂ ਪੈਦਾ ਕਰਨੇ ਆ ਉਹ ਪੈਦਾ ਹੋਣੇ ਹੀ ਹੋਣੇ ਆ, ਕੋਈ ਦੁਨੀਆ ਦੀ ਤਾਕਤ ਉਹਨਾਂ ਨੂੰ ਰੋਕ ਨਹੀਂ ਸਕਦੀ। ਜਿਹੜੇ ਪ੍ਰਚਾਰਕ ਤੁਹਾਡੇ ਵਿੱਚੋਂ ਉੱਠਣੇ ਆ ਉਹ ਉੱਠਣੇ ਹੀ ਉੱਠਣੇ ਆ, ਮਸੀਹ ਦਾ ਪ੍ਰਚਾਰ ਹੋਣਾ ਹੀ ਹੋਣਾ ਆ, ਕੋਈ ਦੁਨੀਆ ਦੀ ਤਾਕਤ ਉਹਨਾਂ ਨੂੰ ਰੋਕ ਨਹੀਂ ਸਕਦੀ। ਜਦੋਂ ਹੈਰੋਦੇਸ ਵਰਗੇ ਯਿਸੂ ਮਸੀਹ ਨੂੰ ਪੈਦਾ ਹੋਣ ਤੋਂ ਨਹੀਂ ਰੋਕ ਸਕੇ, ਤਾਂ ਇਸ ਧਰਤੀ ਦੇ ਲੋਕ ਹੁਣ ਇੰਨੇ ਮਸੀਹਾਂ ਨੂੰ ਅੱਗੇ ਪੈਦਾ ਹੋਣ ਤੋਂ ਕਿਵੇਂ ਰੋਕ ਸਕਣਗੇ? ਜਦੋਂ ਜਦੋਂ ਮਸੀਹਾਂ ਨੂੰ ਪੈਦਾ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਉਦੋਂ ਮਸੀਹਤ ਵੱਧ ਗਈ। ਇਸ ਲਈ ਹੁਣ ਸਾਡੇ ਹੋਰ ਵੀ ਵਧਣ ਦਾ ਤੇ ਹੋਰ ਵੀ ਸਾਮਰਥ ਨੂੰ ਰਿਸੀਵ ਕਰਕੇ ਉਸ ਸਾਮਰਥ ਦਾ ਪ੍ਰਗਟਾਵਾ ਕਰਨ ਦਾ ਸਮਾਂ ਆ। ਹਾਲੇਲੂਇਆ। ਜਦੋਂ ਇਸਰਾਈਲੀ ਮਿਸਰ ਚੋਂ ਨਿਕਲੇ, ਕੀ ਉਹ ਲਾਲ ਸਮੁੰਦਰ ਦੇ ਕੰਢੇ ਤੇ ਮਰ ਗਏ? ਉਹਨਾਂ ਦੇ ਪਿੱਛੇ ਤਾਂ ਫੈਰੋ ਦੀਆਂ ਫੌਜਾਂ ਪਈਆਂ ਹੋਈਆਂ ਸੀ, ਮੋਹਰੇ ਸਮੁੰਦਰ ਸੀ, ਪਿੱਛੇ ਫੌਜਾਂ ਸੀ। ਨਾ ਤਾਂ ਕੋਈ ਹਾਰਟ ਅਟੈਕ ਨਾਲ ਮਰਿਆ, ਨਾ ਸਿਪਾਹੀਆਂ ਦੀਆਂ ਤਲਵਾਰਾਂ ਦੇ ਨਾਲ ਮਰਿਆ, ਨਾ ਕੋਈ ਸਮੁੰਦਰ 'ਚ ਡੁੱਬ ਕੇ ਮਰਿਆ। ਉਹਨਾਂ ਦੇ ਅੱਗੋਂ ਪਰਮੇਸ਼ਵਰ ਨੇ ਸਮੁੰਦਰ ਨੂੰ ਪਾੜ ਦਿੱਤਾ ਤੇ ਉਹ ਸੁੱਕੀਆਂ ਥਾਵਾਂ ਥਾਣੀ ਪਰਮੇਸ਼ਵਰ ਦੀ ਠਹਿਰਾਈ ਹੋਈ ਜ਼ਮੀਨ ਦੇ ਉੱਤੇ ਪਹੁੰਚ ਗਏ। ਹਾਲੇਲੂਇਆ। ਭਾਵੇਂ ਤੁਹਾਡੇ ਪਿੱਛੇ ਤੁਹਾਨੂੰ ਮਾਰਨ ਦੇ ਲਈ ਜਿੰਨੀਆਂ ਮਰਜ਼ੀ ਵੱਡੀਆਂ ਫੌਜਾਂ ਪੈ ਜਾਣ, ਜੇ ਪਰਮੇਸ਼ਵਰ ਤੁਹਾਡੇ ਵੱਲ ਆ ਤਾਂ ਪਿਛਲਿਆਂ ਦਾ ਵੀ ਨਾਸ ਹੋ ਜਾਊ ਤੇ ਅੱਗੇ ਵੀ ਰਾਹ ਬਣ ਜਾਊ, ਪਰ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਊਗਾ, ਕਿਉਂਕਿ ਤੁਹਾਡਾ ਪਰਮੇਸ਼ਵਰ ਹਰ ਥਾਂ ਤੇ ਹਰ ਹਾਲਾਤ ਦੇ ਵਿੱਚ ਤੁਹਾਨੂੰ ਬਚਾਉਣ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ। ਕੀ ਏਲੀਆ ਭੁੱਖ ਦੇ ਨਾਲ ਮਰ ਗਿਆ ਸੀ? ਜਦੋਂ ਕਾਲ ਪਿਆ, ਏਲੀਆ ਨਬੀ ਵੀ ਤਾਂ ਉਸੇ ਦੇਸ਼ ਵਿੱਚ ਸੀ। ਕੀ ਪਰਮੇਸ਼ਵਰ ਦਾ ਜਨ ਭੁੱਖ ਨਾਲ ਮਰ ਗਿਆ? ਨਹੀਂ, ਪਰ ਪਰਮੇਸ਼ਵਰ ਨੇ ਉਸ ਜੀਵ ਦੀ ਡਿਊਟੀ ਲਗਾ ਦਿੱਤੀ ਜਿਹੜਾ ਹੱਥਾਂ ਚੋਂ ਖੋਹ ਕੇ ਖਾ ਜਾਵੇ। ਕਾਂ ਨੂੰ ਹੁਕਮ ਦਿੱਤਾ ਕਿ ਐਵਰੀ ਡੇ ਏਲੀਆ ਦੇ ਲਈ ਤੂੰ ਭੋਜਨ ਲੈ ਕੇ ਜਾਣਾ ਆ। ਤੇ ਤੁਸੀਂ ਬਾਈਬਲ ਪੜ੍ਹਿਓ, ਹਰ ਰੋਜ਼ ਕਾਂ ਏਲੀਆ ਦੇ ਲਈ ਖਾਣਾ ਲੈ ਕੇ ਜਾਂਦਾ ਸੀ। ਇਸ ਲਈ ਧਰਤੀ ਤੇ ਭਾਵੇਂ ਕਾਲ ਪੈ ਜਾਣ, ਵਚਨ ਦੇ ਵਿੱਚ ਲਿਖਿਆ ਉਹਦੇ ਉੱਤੇ ਭਰੋਸਾ ਰੱਖਣ ਵਾਲੇ ਰੱਜ ਕੇ ਖਾਣਗੇ। ਹਾਲੇਲੂਇਆ।
ਇਸ ਲਈ ਕਦੀ ਵੀ ਡਰਨਾ ਨਹੀਂ, ਘਬਰਾਉਣਾ ਨਹੀਂ। ਭਾਵੇਂ ਲੋਕੀ ਇਹ ਕਹਿਣ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਆ, ਇਹ ਕਾਲ ਦੇ ਦਿਨਾਂ 'ਚ ਵੀ ਅਸੀਂ ਖਾਵਾਂਗੇ। ਇਹ ਸਾਰੀਆਂ ਚੀਜ਼ਾਂ ਪ੍ਰੂਵ ਹੋਈਆਂ ਆ। ਕਾਲ ਦੇ ਦਿਨਾਂ ਵਿੱਚ ਵੀ ਪਰਮੇਸ਼ਵਰ ਦੇ ਚਾਹਣ ਵਾਲਿਆਂ ਨੇ ਰੱਜ ਕੇ ਖਾਧਾ ਆ। ਵੈਰੀ ਪਿੱਛੇ ਪਿਆ, ਅੱਗੇ ਸਮੁੰਦਰ ਆ। ਕਹਿੰਦੇ ਹੁੰਦੇ ਮੂਸਾ ਭੱਜਾ ਮੌਤ ਤੋਂ ਤੇ ਮੌਤ ਅੱਗੇ ਖੜੀ, ਪਰ ਮੌਤ ਮੂਸਾ ਨੂੰ ਜਿੱਤ ਨਾ ਸਕੀ। ਇਹ ਪੂਰਾ ਨਹੀਂ ਬੋਲਦੇ, ਅੱਧਾ ਹੀ ਬੋਲਦੇ ਆ। ਪਿੱਛੇ ਵੀ ਫੌਜਾਂ ਆ, ਅੱਗੇ ਵੀ ਫੌਜਾਂ ਆ, ਚਾਰਾਂ ਚੁਫੇਰਿਆਂ ਤੋਂ ਘੇਰਾ, ਮੂਹਰੇ ਲਾਲ ਸਮੁੰਦਰ ਆ, ਪਰ ਫਿਰ ਵੀ ਪਰਮੇਸ਼ਵਰ ਨੇ ਮੂਸਾ ਨੂੰ ਤੇ ਸਮੇਤ ਇਜ਼ਰਾਈਲੀਆਂ ਦੇ ਉੱਥੋਂ ਬਾਹਰ ਕੱਢਿਆ। ਹਾਲੇਲੂਇਆ। ਪੂਰੇ ਦੇਸ਼ ਦੇ ਵਿੱਚ ਕਾਲ ਪਿਆ, ਲੋਕੀ ਭੁੱਖ ਨਾਲ ਮਰ ਰਹੇ ਆ ਤੇ ਏਲੀਆ ਆਨੰਦ ਦਾ ਭੋਜਨ ਖਾ ਰਿਹਾ ਆ। ਹਾਲੇਲੂਇਆ। ਹਨੰਨਿਆ ਨੂੰ, ਮਿਸ਼ਾਇਲ ਨੂੰ, ਅਜ਼ਰੀਆ ਨੂੰ ਅੱਗ ਦੀ ਭੱਠੀ ਦੇ ਵਿੱਚ ਸੁੱਟਿਆ ਗਿਆ, ਜਿਨ੍ਹਾਂ ਨੂੰ ਸਦਰਕ, ਮੇਸ਼ਕ ਤੇ ਅਬਦਨਗੋ ਕਹਿੰਦੇ ਆ। ਰਾਜੇ ਨੇ ਕਿਹਾ ਮੂਰਤੀ ਨੂੰ ਸਿਜਦਾ ਕਰੋ, ਜਿਹੜਾ ਨਾ ਝੁਕਿਆ ਉਹਦੇ ਉੱਤੇ ਸਜ਼ਾ ਦਾ ਹੁਕਮ ਆ। ਲੋਕਾਂ ਨੇ ਕਿਹਾ ਉਹ ਨਹੀਂ ਸਿਜਦਾ ਕਰਦੇ। ਰਾਜੇ ਨੂੰ ਕਰਨਾ ਪਿਆ ਆਪਣੇ ਹੁਕਮ ਦੇ ਅਨੁਸਾਰ। ਉਹਨਾਂ ਤਿੰਨ ਧਰਮੀ ਜਨਾਂ ਨੂੰ ਅੱਗ ਦੀ ਭੱਠੀ ਦੇ ਵਿੱਚ ਪਾਇਆ ਗਿਆ। ਲਿਖਿਆ ਗਿਆ ਕਿ ਅੱਗ ਦੀ ਭੱਠੀ ਦਾ ਸੇਕ ਬਹੁਤ ਤੇਜ਼ ਕਰ ਦਿੱਤਾ ਗਿਆ। ਪਾਏ ਉੱਥੇ ਤਿੰਨ ਗਏ ਸੀ ਤੇ ਦਿਖਦੇ ਕਿੰਨੇ ਸੀ? ਚਾਰ ਨਜ਼ਰ ਆ ਰਹੇ ਸੀ। ਤਾਂ ਉਸ ਵੇਲੇ ਦਾ ਰਾਜਾ ਅੱਗ ਦੀ ਭੱਠੀ ਦੇ ਵਿੱਚ ਜਿਉਂਦਿਆਂ ਲੋਕਾਂ ਨੂੰ ਸਿੱਟ ਰਿਹਾ ਆ, ਪਰ ਅੱਗ ਉਹਨਾਂ ਨੂੰ ਸਾੜ ਨਹੀਂ ਸਕੀ। ਜੇ ਤੁਹਾਡਾ ਵੀ ਈਮਾਨ ਉਹਨਾਂ ਜਿੰਨਾ ਮਜ਼ਬੂਤ ਹੋਵੇ ਤਾਂ ਭਾਵੇਂ ਅੱਗ ਦੀਆਂ ਭੱਠੀਆਂ ਵਿੱਚ ਬੰਨ੍ਹ ਕੇ ਸੱਟ ਦਿੱਤੇ ਜਾਓ, ਅੱਗ ਸਾਡਾ ਨੁਕਸਾਨ ਨਹੀਂ ਕਰ ਪਾਏਗੀ। ਪਰ ਚੌਥੇ ਥਾਂ ਤੇ ਉਹ ਆਪ ਸਾਡੇ ਨਾਲ ਹੋ ਕੇ ਸਾਡੇ ਕੱਪੜਿਆਂ ਦੇ ਵਿੱਚੋਂ ਵੀ ਅੱਗ ਦੀ ਮੁਸ਼ਕ ਨੂੰ ਨਹੀਂ ਆਉਣ ਦਊਗਾ। ਹਾਲੇਲੂਇਆ। ਇਸ ਲਈ ਡਰਨਾ ਬੰਦ ਕਰ ਦਿਓ, ਘਬਰਾਉਣਾ ਬੰਦ ਕਰ ਦਿਓ ਵੀ ਅੱਜ ਕਿਹੜੀ ਸਟੇਟਮੈਂਟ ਆ ਗਈ ਤੇ ਕੱਲ ਨੂੰ ਕਿਹੜੀ ਸਟੇਟਮੈਂਟ ਆਉਣੀ, ਉਹਦੀ ਵੇਟ ਕਰਨੀ, ਬੈਡ ਨਿਊਜ਼ ਦੀ ਵੇਟ ਕਰਨੀ ਬੰਦ ਕਰ ਦਿਓ। ਬਹੁਤ ਸਾਰੇ ਲੋਕ ਆ ਉਹ ਬੈਡ ਨਿਊਜ਼ ਦੀ ਵੇਟ ਕਰਦੇ ਰਹਿੰਦੇ, ਅੱਜ ਆਹ ਹੋ ਗਿਆ, ਪਤਾ ਕੱਲ ਨੂੰ ਇਦਾਂ ਹੋ ਜਾਣਾ, ਉਹਨਾਂ ਨੇ ਮਸੀਹਾਂ ਨੂੰ ਆਹ ਕਰ ਦੇਣਾ, ਉਹਨਾਂ ਨੇ ਆਹ ਕਰ ਦੇਣਾ। ਬੈਡ ਨਿਊਜ਼ ਦੀ ਵੇਟ ਕਰਨਾ ਬੰਦ ਕਰੋ। ਹਰ ਬੈਡ ਨਿਊਜ਼ ਨੂੰ ਆਪਣੀ ਲਾਈਫ ਚੋਂ ਕੈਨਸਲ ਕਰੋ, ਕਿਉਂਕਿ ਇਹ ਸਾਲ ਤੁਹਾਡੇ ਲਈ ਗੁੱਡ ਨਿਊਜ਼ ਦਾ ਈਅਰ ਆ। ਹਾਲੇਲੂਇਆ।